ਕਾਫੀ ਹੀ ਲੋਕ ਇੱਥੇ
ਜੋ ਤਸਵੀਰਾਂ ਇਸ ਵਕਤ ਦਿਖਾ ਰਹੇ ਹਾਂ ਗੜੇ ਰੋਡ ਦੀਆਂ, ਜਿੱਥੇ ਕਿ ਇੱਕ ਡੈੱਡ ਬੋਡੀ ਮਿਲੀ ਹੋਈ ਹੈ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪੂਰਾ ਮਾਮਲਾ ਕੀ ਹੈ।
ਜਾਂਚ ਦਾ
ਜਿਹੜਾ ਇੱਕ ਖਾਲੀ ਪਲਾਟ ਦੇ ਵਿੱਚ ਡੈੱਡ ਬੋਡੀ ਮਿਲੀ ਹੈ।
ਸਾਰੀ ਟੀਮ ਜਾਂਚ ਕਰੇਗੀ, ਉਸ ਤੋਂ ਬਾਅਦ ਕੀਤਾ ਜਾਏਗਾ, ਕਿਉਂਕਿ ਸਵੇਰੇ ਇੱਥੇ ਜ਼ੋਨ ਹੁੰਦਾ ਹੈ ਕਾਰਪੋਰੇਸ਼ਨ ਦਾ। ਸਵੇਰੇ ਇੱਥੇ ਚਹਿਲ ਪਹਿਲ ਹੁੰਦੀ, ਸ਼ਾਮੀ ਸੱਤ ਵਜੇ ਤੱਕ ਇੱਥੇ ਰੇਹੜੀਆਂ ਲੱਗਦੀਆਂ ਨੇ, ਸਾਰੀ ਚਹਿਲ ਪਹਿਲ ਹੁੰਦੀ।
ਅੱਛਾ, ਇਹ ਇਸੀ ਪਾਰਕ ਦੇ ਬਾ- ਰੋਡ ਦੇ ਬਾਹਰ ਲੱਗਦੀ ਹੈ?
ਦੇਖੋ, ਸਾਡੀ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਆ।
ਹੂੰ
ਇਹ ਸਾਡੇ ਬਲਾਕ ਇੰਚਾਰਜ ਹੈ ਪ੍ਰਨੀਤ ਜੀ, ਇਹਨਾਂ ਨੇ ਮੈਨੂੰ, ਮੈਂ ਚੇਅਰਮੈਨ ਸੁਭਾਸ਼ ਭਗਤ ਆ, ਸਾਨੂੰ ਇਹਨੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਕੋਈ ਡੈੱਡ ਬੋਡੀ ਪਈ ਆ।
ਅੱਛਾ।
ਅਸੀਂ ਮੌਕੇ ਤੇ ਆਏ ਆ, ਆ ਕੇ ਦੇਖਿਆ ਆ, ਦੇਖੋ ਅਣਪਛਾਤਾ ਬੰਦਾ ਆ, ਪੁਲਿਸ ਕਾਰਵਾਈ ਕਰ ਰਹੀ ਆ, ਜੋ ਵੀ ਹੋਏਗਾ ਅਗਲੀ ਕਾਰਵਾਈ ਜਿਹੜੀ ਉਹਦੇ ਮੁਤਾਬਕ ਉਹਦੇ ਤੇ ਜਾਂ- ਜਾਂਚ ਕੀਤੀ
ਸਰ, ਪ੍ਰਸ਼ਾਸਨ ਕਿੰਨੀ ਦੇਰ ਬਾਅਦ ਆਇਆ ਇੱਥੇ ਜਦੋਂ ਪਤਾ ਲੱਗਾ?
ਪ੍ਰਸ਼ਾਸਨ ਐਨ ਮੌਕੇ ਤੇ ਪਹੁੰਚ
ਅੱਛਾ, ਐਨ ਮੌਕੇ ਤੇ ਆਇਆ ਜੀ।
ਦੇਖੋ, ਉਹਨਾਂ ਨੇ ਆ ਕੇ ਬਹੁਤ ਤਸੱਲੀ ਬਖਸ਼ ਦੇਖਿਆ ਆ, ਉਸ ਤੋਂ ਬਾਅਦ
ਇਹਨਾਂ ਦੀ
ਇੱਕ ਮਿੰਟ।
ਉਸ ਤੋਂ ਬਾਅਦ ਦੇਖੋ ਉਹਨਾਂ ਨੇ ਦੇਖਿਆ ਦੇਖਿਆ ਜਾਂ ਆਪਾਂ ਨੂੰ ਜਾਂਚ ਕਰਾਈ ਆ, ਪਰ ਇਹ ਬੰਦਾ ਅਣਪਛਾਤਾ ਆ। ਅਸੀਂ ਗੁਰਜੀਤ ਨਗਰ ਦੇ ਜਿਹੜੇ ਅਮ, ਇਲਾਕਾ ਨਾਲ ਉੱਥੇ ਗੁਰਜੀਤ ਨਗਰ ਉਹਦੇ ਆਸ-ਪਾਸ ਕਲੋਨੀਆਂ ਆ, ਉਹਨਾਂ ਨੂੰ ਬੁਲਾਇਆ, ਬੁਲਾ ਕੇ ਜੋ ਵੀ ਸ਼ਨਾਖਤ ਹੋਏਗੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਫਿਰ ਦੇਖੋ,
ਜਦੋਂ ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਹਾਲਾਤ ਦੇ ਵਿੱਚ ਜਿਹੜੀ ਬੋਡੀ ਮਿਲੀ ਹੈ? ਕਿਉਂਕਿ ਆਸ-ਪਾਸ ਦੇਖਿਆ ਜਾ ਰਿਹਾ ਕਾਫੀ ਹਨੇਰਾ ਵੀ ਹੈ, ਪੇੜ ਪੌਦੇ ਵੀ ਕਾਫੀ ਨੇ, ਕਿ ਇਦਾਂ ਦੇ ਹਾਲਾਤਾਂ ਦੇ ਵਿੱਚ ਮਤਲਬ ਬੋਡੀ ਮਿਲਣਾ ਇੱਕ ਕਿਵੇਂ ਕੀ ਸ਼ੱਕ?
ਦੇ- ਦੇਖੋ, ਇਹ ਜਾਂਚ ਦਾ ਵਿਸ਼ਾ ਆ ਪੰਜਾਬ ਪੁਲਿਸ ਦੇ ਨੁਮਾਇੰਦੇ ਇੱਥੇ ਆਏ ਆ, ਇਹ ਜਾਂਚ ਦਾ ਵਿਸ਼ਾ ਆ।
ਜੀ।
ਦੇਖੋ, ਹੋ ਸਕਦਾ ਪਤਾ ਨਹੀਂ ਉਹ ਵਿਚਾਰਾ ਗਰੀਬ ਅਮ, ਆਦਮੀ ਆ, ਕਿੱਦਾਂ ਇਹਦੀ ਡੈਥ ਹੋਈ, ਕਿੱਦਾਂ ਨਹੀਂ ਆ। ਅਸੀਂ ਆਏ ਆ, ਮੌਕੇ ਤੇ ਆਏ ਆ, ਪੁਲਿਸ ਵੀ ਆਈ ਆ।
ਨਹੀਂ, ਕੋਈ ਸੱਟ ਵਗੈਰਾ ਲੱਗੀ ਹੋਈ ਸਰੀਰ ਤੇ ਕਿਤੇ? ਕੁਛ ਨਹੀਂ ਹੈਗਾ।
ਕਿਉਂਕਿ ਤੁਸੀਂ ਮੌਕੇ ਤੇ ਆਏ ਹੋ, ਤੁਸੀਂ ਡੈੱਡ ਬੋਡੀ ਦੇਖੀ ਹੋਏਗੀ ਕਿਉਂਕਿ ਅ, ਹੂੰ ਕਿੱਦਾਂ ਦਾ ਲੱਗ ਰਿਹਾ?
ਬਿਲਕੁਲ ਦੇਖੀਏ ਜੀ।
ਕੋਈ ਸੱਟ ਪੇਟ ਲੱਗ ਰਹੀ ਸੀ ਉਹਦੇ ਸਰੀਰ 'ਚ?
ਨਹੀਂ ਜੀ, ਸੱਟ ਪੇਟ ਕੁਛ ਨਹੀਂ ਹੈਗੀ ਜੀ। ਸਰਕਾਰ ਵੱਲੋਂ ਇੱਕ ਨਿਯਮ ਹੈਗਾ ਹੈ ਜੀ, ਪਹਿਲੇ ਇਹਦੀ ਸ਼ਨਾਖਤ ਕਰਨ ਲਈ ਪ੍ਰੋਪਰ ਇੱਥੇ ਉਹਨਾਂ ਦੀ ਫੋਟੋਗ੍ਰਾਫੀ ਤੇ ਸਾਰਾ ਕੁਝ ਕੀਤਾ ਜਾਂਦਾ, ਉਸ ਤੋਂ ਬਾਅਦ ਹੀ ਇਸ ਨੂੰ ਅੱਗੇ ਸਟੈਪ ਤੇ ਲਿੱਤਾ ਜਾਂਦਾ, ਜੋ ਪੰਜਾਬ ਸਰਕਾਰ ਵੱਲੋਂ ਜਿਹੜੀ ਨਵੀਂ ਮੁਹਿੰਮ ਚੱਲੀ ਹੈ ਕਿ ਕੋਈ ਵੀ ਅਣਪਛਾਤੀ ਕੋਈ ਇਦਾਂ ਦੀ ਚੀਜ਼ ਹੋਵੇ, ਉਹਦੇ ਬਾਰੇ ਪ੍ਰੋਪਰ ਸ਼ਨਾਖਤ ਕੀਤੀ ਜਾਵੇ।
ਹੂੰ
ਉਹਦੇ ਲਈ ਸਾਡੇ ਕੋਲ ਟੀਮ ਪ- ਅਹ ਪੰਜਾਬ ਪੁਲਿਸ ਦੀ ਸੱਤ ਨੰਬਰ ਥਾਣੇ ਤੋਂ ਆਏ ਜੀ।
ਕਿਹੜੇ ਥਾਣੇ ਤੋਂ ਆਏ ਜੀ ਇਹ?
ਐਸਐਚਓ ਸਾਹਿਬ ਆ ਕੇ ਨਾਲ ਐਂਬੂਲੈਂਸ ਆਏਗੀ ਜੀ, ਸਾਰੀ ਆਪਣੀ ਸ਼ਨਾਖਤ ਕਰਨਗੇ, ਆਪਣੀ ਜੋ ਵੀ ਕਾਰਵਾਈ ਹੋਏਗੀ ਮੈਡੀਕਲ ਤੇ ਜਿਹੜੀ ਬਾਕੀ ਕਾਰਵਾਈ ਕੀਤੀ ਜਾਏਗੀ, ਉਸ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਕਿ ਕੀ ਕਾਰਨ ਰਹੇ ਕਿ ਇਹ ਹਾਦਸਾ ਵਾਪਰਿਆ।
ਸਰ, ਵਿਅਕਤੀ ਲੋਕਲ ਲੱਗ ਰਿਹਾ ਕਿ ਪ੍ਰਵਾਸੀ ਲੱਗ ਰਿਹਾ?
ਲੋਕਲ ਹੈਗਾ ਜੀ।
ਲੋਕਲ ਹੈਗਾ।
ਬਿਲਕੁਲ ਹੈਗਾ ਜੀ। ਸਾਨੂੰ ਕੁਝ ਲੋਕਾਂ ਨੇ ਦੱਸਿਆ, ਹੋ ਸਕਦਾ ਕੁਝ ਇਹਦੇ ਜਾਣਕਾਰ ਹੋਣ ਜਿਹਨਾਂ ਦੱਸਿਆ ਕਿ ਨਾਲ ਦੇ ਇਲਾਕੇ ਦੇ ਵਿੱਚੋਂ ਹੈਗਾ ਆ, ਤੇ ਅਸੀਂ ਉਹ ਨਾਲ ਦੇ ਇਲਾਕੇ ਚੋਂ ਪ੍ਰਧਾਨ ਤੇ ਬਾਕੀ ਪ੍ਰਧਾਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਮੌਕੇ ਤੇ ਆਣ ਤੇ ਪਛਾਣਨ, ਕਿਉਂਕਿ ਜਿਹੜੇ ਮੌਤਬਾਰ ਲੋਕ ਆ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਬੰਦੇ ਕੌਣ ਨੇ, ਤੇ ਅਸੀਂ ਇਹਦੀ ਪਛਾਣ ਕਰਕੇ ਜੋ ਵੱਧ ਤੋਂ ਜਲਦ ਤੋਂ ਜਲਦ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਜਾਵੇ, ਬਾਕੀ ਪ੍ਰਸ਼ਾਸਨਿਕ ਜੋ ਵੀ ਇਹਦੀ ਫਾਰਮੈਲਿਟੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ।
ਹੂੰ ਹੂੰ
ਪਰਨੀਤ ਜੀ, ਆਸ-ਪਾਸ ਦੇ ਲੋਕਾਂ ਦਾ ਇਹ ਕਹਿਣਾ ਕਿ
ਮਿਲ ਮਿਲ ਗਏ ਜੀ, ਮਿਲ ਗਏ, ਮਿਲ ਗਏ, ਆ ਗਏ ਫੋਨ।
ਹਾਂਜੀ, ਪਰਿਵਾਰ ਨਾਲ ਗੱਲ ਹੋ ਗਈ ਹੈ ਤੁਹਾਡੇ?
ਮਿਲ ਗਿਆ। ਪਰਿਵਾਰ, ਹਾਂਜੀ।
ਕੀ ਕਹਿ ਰਹੇ ਜੀ ਪਰਿਵਾਰ?
ਉਹਨਾਂ ਦਾ ਪਰਿਵਾਰ ਕਹਿੰਦੇ ਵੀ ਸਾਡਾ ਮੁੰਡਾ ਹੈ, ਅਸੀਂ ਆ ਰਹੇ ਹਾਂ ਜੀ ਥੋੜੀ ਦੇਰ।
ਅੱਛਾ, ਮੁੰਡਾ ਦੱਸਿਆ ਉਹਨਾਂ ਨੇ?
ਹਾਂਜੀ ਹਾਂਜੀ, ਕਹਿੰਦੇ ਸਾਡਾ ਮੁੰਡਾ, ਅਸੀਂ ਆ ਰਹੇ ਹਾਂ ਜੀ।
ਠੀਕ ਹੈ। ਕਿੱਥੇ, ਕਿਹੜੇ ਮਹੱਲੇ ਦਾ ਦੱਸਿਆ ਉਹਨਾਂ ਨੇ ਥੋੜਾ?
ਗੁਰਜੀਤ ਨਗਰ।
ਗੁਰਜੀਤ ਨਗਰ ਦੇ ਦੱਸਿਆ ਜੀ।
ਹਾਂਜੀ, ਆ ਰਹੇ।
ਦੇਖੋ, ਗੁਰਜੀਤ ਨਗਰ ਦਾ ਲਾਗੇ ਕੋਈ ਠੇਕੇਦਾਰ ਦਾ ਬੇਟਾ ਆ, ਕਈ ਵਾਰੀ ਹੁੰਦਾ ਹੁੰਦਾ ਜੇ ਦੇਖੋ ਗਰਮੀਆਂ ਦੇ ਦਿਨ ਹੈ, ਕੁਝ ਕੁਝ ਵੀ ਅਣਸੁਖਾਵੀਂ ਘਟਨਾ ਹੋ ਸਕਦੀ ਆ। ਅਸੀਂ ਇਹ ਤੇ ਪੂਰੇ ਪਾਰਟੀ ਵੱਲੋਂ ਅਸੀਂ ਇੱਥੇ ਆਏ ਆ, ਸਾਰੀ ਪਾਰਟੀ ਆਈ ਹੈ, ਸਾਡੇ ਅ, ਬਲਾਕ ਪ੍ਰਧਾਨ ਜੀ, ਮੈਂ ਚੇਅਰਮੈਨ ਆ, ਸਾਡੇ ਸੈਕਟਰੀ ਸਾਹਿਬ ਨੇ, ਸਾਰੇ ਅਸੀਂ ਇੱਥੇ ਆਏ ਆ।
ਹੂੰ
ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਅਸੀਂ ਦਿਨ ਰਾਤ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਨਾਲ ਆ। ਪਰ ਦੇਖੋ ਮਾੜੀ ਗੱਲ ਹੈ ਕਿਉਂਕਿ ਗਰਮੀ ਦਾ ਮੌਸਮ ਆ, ਹੁਣ ਇਹ ਪਤਾ ਨਹੀਂ, ਚਲੋ ਇਹ ਤਾਂ ਅੱਗ- ਅੱਗੋਂ ਜਾਂਚ ਦਾ ਵਿਸ਼ਾ ਆ, ਪਰ ਅਸੀਂ ਜੋ ਵੀ ਸਾਡੇ ਵੱਲੋਂ ਹੋਏਗਾ, ਇਹ ਜੋ ਵੀ ਹੈ ਸਹੀ ਜਾਂਚ ਜਿਹੜੀ ਆ ਉਹ ਕੀਤੀ ਜਾਏਗੀ, ਪੁਲਿਸ ਪ੍ਰਸ਼ਾਸਨ ਨਾਲ ਆ।
ਹੂੰ।
ਕੋਈ ਇਦਾਂ ਦੀ ਗੱਲ ਨਹੀਂ ਜੀ ਵੀ ਮੈਨੂੰ ਲੱਗਦਾ ਵੀ ਇਹ ਗਰਮੀ ਦੀ ਵਜ੍ਹਾ ਕਰਕੇ ਇਹਦੀ ਡੈਥ ਹੋਈ।
ਠੀਕ ਹੈ, ਅ, ਬਿਲਕੁਲ ਦੇਖ ਸਕਦੇ ਹੋ ਡਿਵੀਜ਼ਨ ਨੰਬਰ ਸੱਤ ਤੋਂ ਜਿਹੜੇ ਮੌਕੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਤਸਵੀਰਾਂ ਜਿਹੜੇ ਡਿਵੀਜ਼ਨ ਨੰਬਰ ਸੱਤ ਅਫਸਰ ਪਹੁੰਚੇ ਨੇ।
ਹਾਂਜੀ ਸਰ, ਕੀ ਨਾਮ ਹੈ ਜੀ? ਰਮਨਦੀਪ ਜੀ, ਕਿ- ਕਿਹੜੇ ਥਾਣੇ ਤੋਂ ਆਪਾਂ?
ਡਿਵੀਜ਼ਨ ਨੰਬਰ ਸੱਤ।
ਕੀ ਸੂਚਨਾ ਮਿਲੀ ਸਰ ਤੁਹਾਨੂੰ?
ਕਿ ਇੱਥੇ ਅਣਪਛਾਤੇ ਵਿਅਕਤੀ ਦੀ ਕੋਈ ਡੈੱਡ ਬੋਡੀ ਪਈ ਹੈ ਤੇ ਆਏ ਆ ਮੌਕੇ ਤੇ, ਕੋਈ ਗੱਲ ਨਹੀਂ, ਦੇਖਦੇ ਆ ਇਹਨਾਂ ਨੂੰ, ਜੋ ਵੀ ਅਗਲੀ ਕਾਰਵਾਈ।
ਸਰ, ਪਛਾਣ ਕੋਈ ਹੋਈ ਹੈ ਵਿਅਕਤੀ ਦੀ?
ਨਿਸ਼ਾਨ ਤੇ ਨਹੀਂ ਹੈ? ਨਹੀਂ ਨਹੀਂ, ਕੋਈ ਨਹੀਂ ਹੈ।
ਸਰ, ਪਹਿਚਾਣ ਹੋਈ ਹੈ, ਕਿੱਥੇ ਦੇ ਰਹਿਣ ਵਾਲੇ?
ਇੱਕ ਮਿੰਟ ਭਾਈ, ਕਰਨ ਦੋ ਸਾਨੂੰ ਆਉਣ ਦੇ।
ਹਾਂਜੀ ਸਰ।
ਤੁਸੀਂ ਇੱਧਰ ਆ ਜਾਓ।
ਹਾਂਜੀ ਜਨਾਬ।
ਭਾਈ ਇੱਧਰ ਆਓ।
ਸਰ, ਕਿੱਦਾਂ ਦੇਖਦੇ ਹੋ ਕਿ ਆਏ ਦਿਨ ਇਦਾਂ ਜਿਹੜੀਆਂ ਅਣਪਛਾਤੇ ਜਿਹੜੀਆਂ ਡੈੱਡ ਬੋਡੀਆਂ ਕਦੀ ਪਲਾਟ 'ਚ ਮਿਲਦੀਆਂ, ਕਦੀ ਕਿਤੇ ਵੀ ਮਿਲਦੀਆਂ ਵਾ, ਕਿੱਦਾਂ ਦੇਖਦੇ ਹੋ ਕਿ ਇਹ ਮਾਹੌਲ ਜਿੱਦਾਂ?
ਦੇਖੋ ਜੀ, ਇਹਦਾ ਮਾਹੌਲ ਦੇ ਨਾਲ ਕੋਈ ਆਪਾਂ ਲੈਣਾ ਦੇਣਾ ਨਹੀਂ ਕਹਿ ਸਕਦੇ। ਮੌਸਮ, ਗਰਮੀ, ਕੁਝ ਜਿਹੜੀਆਂ ਹੈਗੀਆਂ ਜਿਹੜੀਆਂ ਆਪਾਂ ਹਦਾਇਤਾਂ ਜਿਹੜੀ ਸਰਕਾਰ ਵੱਲੋਂ ਜਾਂ ਬਾਕੀ ਸਾਰੇ ਡਿਪਾਰਟਮੈਂਟ ਵੱਲੋਂ ਦਿੱਤੀਆਂ ਜਾਂਦੀਆਂ ਕਿ ਆਪਣੇ ਆਪ ਨੂੰ ਧਿਆਨ ਰੱਖਣ ਲਈ ਕੀਤੀਆਂ ਜਾਣ, ਉਹ ਕਈ ਵਾਰੀ ਬੰਦੇ ਉਸ ਚੀਜ਼ ਨੂੰ ਨਿਗਰਾਨੀ ਜਾਂ ਉਸ ਨੂੰ ਅਨ ਅ, ਇੱਕ ਸੀਰੀਅਸ ਨਾ ਲੈਣ ਕਰਕੇ ਕੁਝ ਵੀ ਹੋ ਸਕਦਾ ਹੈ, ਚਾਹੇ ਤੁਸੀਂ ਹੋ ਚਾਹੇ ਅਸੀਂ ਹਾਂ।
ਹੂੰ
ਜੇ ਜੋ ਹੀਟ ਵੇਵ ਚੱਲਦੀ ਹੈ ਜਾਂ ਜੋ ਕੁਝ ਹੁੰਦਾ ਹੈ, ਉਹਦਾ ਅਸੀਂ ਨਹੀਂ ਕਰ ਪਾਵਾਂਗੇ।
ਪ੍ਰਧਾਨ ਦੇ ਨਾਲ ਦੇ ਘਰ ਵਾਲੇ, ਹਾਂਜੀ, ਇਹ ਉਹਨਾਂ ਦਾ ਮੁੰਡਾ ਹੈ।
ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਪਰਿਵਾਰ ਪਹੁੰਚਿਆ ਇੱਥੇ।
ਸਰ
ਪਰਿਵਾਰ ਆ ਗਿਆ ਜੀ, ਇਹ ਵਿਅਕਤੀ ਦਾ ਜਿਹੜਾ ਦੱਸਿਆ ਜਾ ਰਿਹਾ ਸੀ।
ਆ ਗਏ। ਇਹਨਾਂ ਦਾ ਮੁੰਡਾ।
ਪਿੱਛੇ ਪਿੱਛੇ।
ਇਹਨਾਂ ਦਾ ਮੁੰਡਾ।
ਭਾਜੀ।
ਨਹੀਂ ਨਹੀਂ ਜਨਾਬ, ਓਕੇ ਆ, ਇਹ ਤਾਂ ਦੱਸੋ।
ਸਾਈਡ ਤੇ ਕਰ ਪਾਣੀ।
ਬਿਲਕੁਲ ਦੇਖ ਸਕਦੇ ਹੋ ਉਹਨਾਂ ਦੇ ਫਾਦਰ ਸਾਹਿਬ ਇੱਥੇ ਪਹੁੰਚੇ ਆ।
ਤੁਹਾਨੂੰ ਦੱਸ ਦਈਏ ਪਰਿਵਾਰਿਕ ਮੈਂਬਰ ਪਹੁੰਚ ਚੁੱਕੇ ਨੇ, ਉਹਨਾਂ ਦੇ ਪਿਤਾ ਜੀ ਪਹੁੰਚ ਚੁੱਕੇ ਨੇ ਤੇ ਬਿਲਕੁਲ ਜਿਹੜਾ ਅ, ਅੱਖਾਂ ਨਮ ਦਿਖਾਈ ਦੇ ਰਹੀਆਂ ਇਸ ਵਕਤ। ਜਿਹੜਾ ਜਵਾਨ ਮੁੰਡਾ ਹੈ ਜਿਹਦੀ ਹੁਣ ਡੈਥ ਹੋ ਚੁੱਕੀ ਹੈ, ਪਰ ਕਾਰਨ ਨਹੀਂ ਪਤਾ ਲੱਗਾ ਕਿ ਪੂਰਾ ਕਾਰਨ ਕੀ ਹੈ, ਪਰ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਘਟਨਾ ਹੋਈ ਹੈ ਪਾਰਕ ਦੇ।
ਡੈੱਡ ਬੋਡੀ ਹੈ ਅ, ਬਿਲਕੁਲ।
ਇਲਾਕਾ ਹੈ ਤੇ ਨਾਲ ਸ਼ਰਾਬ ਪਾਰਕ ਹੈ ਫੇਸ ਵਨ ਦੇ ਵਿੱਚ
ਡੈਥ ਹੋਈ ਹੈ, ਜਿਹੜਾ ਪਰਿਵਾਰਕ ਸਦੱਸਿਆ ਪਹੁੰਚੇ ਨੇ, ਫਾਦਰ ਸਾਹਿਬ ਉਹਨਾਂ ਦੇ ਪਹੁੰਚੇ
ਮਿਲੀ ਹੈ ਤੇ ਉਹਨਾਂ ਦੇ ਪਰਿਵਾਰ ਜਿਹੜਾ ਇੱਥੇ ਪਹੁੰਚਿਆ, ਨਾਲ ਹੀ ਆਮ ਪਾਰਟੀ ਦੇ ਜਿਹੜੇ ਮੌਕੇ ਤੇ ਮੌਜੂਦ ਹੈ। ਆਏ ਬਾਹਰ ਲੈ ਜਾਓ ਜੀ। ਆਹ ਗੱਲਬਾਤ ਕਰੀਏ ਨਾ ਬਾਅਦ 'ਚ।
ਚੌਧਰੀ ਸਾਹਿਬ।
ਪਾਣੀ ਪੂਣੀ।
ਸੋ ਬਿਲਕੁਲ ਜਿਹੜੇ ਉਹਨਾਂ ਦੇ ਪਿਤਾ ਜੀ ਪਹੁੰਚੇ ਹੋਏ ਨੇ ਤੇ ਬਹੁਤ ਹੀ ਜਿਹੜੀ ਹੈ ਮੰਦਭਾਗੀ ਘਟਨਾ ਇੱਕ, ਜਿਹੜੀ ਗੜੇ ਰੋਡ ਬਿਲਕੁਲ ਪੈਟਰੋਲ ਪੰਪ ਦੇ ਪਿੱਛੇ ਜਿਹੜੇ ਖਾਲੀ ਪਲਾਟ ਨੇ, ਸੋ ਉੱਥੇ ਜਿਹੜੀ ਡੈੱਡ ਬੋਡੀ ਮਿਲੀ ਹੈ, ਕਾਰਨ ਨਹੀਂ ਪਤਾ ਲੱਗਾ ਕਾਰਨ ਕੀ ਹੈ। ਹੂੰ। ਤੇ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਹੁਣ ਸ਼ਨਾਖਤੀ ਕਰ ਲਈ ਗਈ ਹੈ ਤੇ ਜਿਹੜੇ ਫਾਦਰ ਸਾਹਿਬ ਪਹੁੰਚੇ ਹੋਏ ਨੇ, ਬਿਲਕੁਲ ਜਿਹੜੇ ਰੋ ਰਹੇ ਨੇ ਇਸ ਵਕਤ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਕੀ ਪੂਰਾ ਮਾਮਲਾ ਹੈ।
ਤਸਵੀਰਾਂ ਦੇਖ ਸਕਦੇ ਹੋ ਫਾਦਰ ਸਾਹਿਬ ਉਹਨਾਂ ਦੇ।
ਅੰਕਲ ਜੀ, ਕੀ ਨਾਮ ਸੀਗਾ ਤੁਹਾਡੇ ਬੇਟੇ ਦਾ ਜੀ?
ਦੋ ਮਿੰਟ ਰੁਕ ਜਾਓ।
ਦੇਖਿਓ ਦੇਖਿਓ ਦੇਖਿਓ।
ਬਾਪੂ ਜੀ, ਦੋ ਮਿੰਟ ਰੁਕ ਜਾਓ।
ਕਿੰਨੀ ਕਿੰਨੀ ਉਮਰ ਸੀਗੀ ਤੇ ਕੀ ਕੰਮ ਕਰਦੇ ਸੀਗੇ?
ਪੰਜਾਹ ਸਾਲ ਦੀ ਉਮਰ ਸੀ ਜੀ, ਮੇਰਾ ਮੈਸਨ ਦਾ ਕੰਮ ਕਰਦਾ ਸੀਗਾ।
ਜੀ, ਕੀ ਹੋਇਆ ਸੀਗਾ ਅੱਜ?
ਮੈਂ ਉਹ ਦਾਰੂ ਪੀਂਦਾ ਹੀ ਜ਼ਿਆਦਾ।
ਅੱਛਾ, ਦਾਰੂ ਪੀਂਦੇ ਜ਼ਿਆਦਾ।
ਹਾਂ, ਮੈਂ ਉਹਨੂੰ ਕਿਹਾ ਨਾ ਦਾਰੂ ਪੀ ਕੇ ਮੇਰੇ ਘਰ ਨਾ ਆਈ।
ਜੀ।
ਬਸ ਆਹ ਦੋ ਤਿੰਨ ਦਿਨ ਹੀ ਹੋਏ ਆ।
ਹੂੰ।
ਅੱਧ ਸ਼ਾਮੀ ਕਿਤੇ ਕੰਮ ਕਰਕੇ ਆਇਆ, ਦਾਰੂ ਪੀ ਕੇ ਆਇਆ, ਘਰ ਵਾਲੀ ਕਹਿੰਦੀ ਤੂੰ ਦਾਰੂ ਪੀ ਕੇ ਨਹੀਂ ਕਰ। ਬਸ ਪਤਾ ਨਹੀਂ ਮੈਨੂੰ ਕੀ ਹੋਇਆ, ਨੀ ਕਿਸੇ ਨੇ ਬੜਾ ਮਾਰਦਾ ਇਹਨੂੰ।
ਕੋਈ
ਅੱਛਾ, ਗੱਲਬਾਤ ਸਾਰੀ ਸ਼ਾਮੀ ਹੋਈ ਸੀ?
ਹਾਂਜੀ, ਸ਼ਾਮੀ ਹੋਈ, ਘਰ ਆਇਆ ਜੀ।
ਤੁਹਾ- ਤੁਹਾਨੂੰ ਕਿਵੇਂ ਪਤਾ ਲੱਗਿਆ ਕਿ?
ਮੈਂ ਕੰਮ ਮੈਂ ਤਾਂ ਕੰਮ ਤੇ ਸੀਗਾ।
ਜੀ।
ਮੈਂ ਜੋ ਘਰ ਆਇਆ, ਘਰ ਵਾਲੀ ਕਹਿੰਦੀ ਵੀ ਹੋਰ ਦੋ ਬੰਦੇ ਲੈ ਕੇ ਆਇਆ ਸੀ, ਉਹਨੂੰ ਦਾਰੂ ਪੀਤੀ ਜਿਆਦੀ।
ਜੀ।
ਹੂੰ।
ਕਹਿੰਦੇ ਦਾਰੂ ਪੀ ਕੇ ਨਹੀਂ ਆਉਣਾ ਸਾਡੇ ਘਰ।
ਤੁਹਾਡਾ ਬੇਟਾ ਸੀਗਾ ਜੀ?
ਹਾਂਜੀ, ਮੇਰਾ ਬੇਟਾ ਜੀ।
ਤੁਹਾਡਾ ਕੀ ਨਾਮ ਹੈ ਜੀ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਨਾਮ
ਮੇਰਾ ਰਜਿੰਦਰ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਇਹ ਗੁਰਜੀਤ ਨਗਰ ਚਾਲੀ।
ਸੋ ਬਿਲਕੁਲ ਦੇਖ ਸਕਦੇ ਹੋ ਜਿਹੜੇ ਪਰਿਵਾਰਕ ਮੈਂਬਰ ਪਹੁੰਚੇ ਹੋਏ ਨੇ ਤੇ ਉੱਥੇ ਡਿਵੀਜ਼ਨ ਨੰਬਰ ਸੱਤ ਤੋਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਏ ਨੇ ਤੇ ਬਿਲਕੁਲ ਜਿਹੜੀ ਸ਼ਨਾਖਤ ਕਰ ਲਈ ਗਈ ਹੈ ਤੇ ਅ, ਨੇੜੇ ਤੇੜੇ ਦੇ ਹੀ ਏਰੀਏ ਦੇ ਇਲਾਕੇ ਦੇ ਜਿਹੜੇ ਅ, ਜਿਹੜਾ ਹੈ ਮ੍ਰਿਤਕ ਦੀ ਜਿਹੜੀ ਅ, ਦੱਸੀ ਜਾ ਰਹੀ ਹੈ ਕਿ ਘਰ ਆ ਨਿਵਾਸ ਆ ਤੇ ਪਰਿਵਾਰਕ ਮੈਂਬਰ ਪਹੁੰਚੇ ਹੋਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸ਼ਰਾਬ ਬਹੁਤ ਪੀਂਦਾ ਸੀਗਾ ਤੇ ਜਿਸ ਕਰਕੇ ਜਿਹੜਾ ਕੁਝ ਦਿਨ ਪਹਿਲਾਂ ਹੀ ਜਿਹੜਾ ਮਨਾ ਵੀ ਕੀਤਾ ਸੀਗਾ ਕਿ ਸ਼ਰਾਬ ਪੀ ਕੇ ਜਿਹੜਾ ਘਰ ਤੋਂ ਨਾ ਆਈ, ਤੇ ਜਿਸ ਤੋਂ ਬਾਅਦ ਜਿਹੜੀ ਹੈ ਹੁਣ ਡੈੱਡ ਬੋਡੀ ਅੱਜ ਮਿਲੀ ਹੈ ਤੇ ਬਿਲਕੁਲ ਜਿਹੜਾ ਹੈ ਮੰਦਭਾਗੀ ਘਟਨਾ ਹੈ। ਤੇ ਜਿਹੜੇ ਵੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹਾਂਗੇ ਕਿ ਜੋ ਵੀ ਨਸ਼ਾ ਕਰਦਾ ਹੈ ਜਾਂ ਕੁਝ ਵੀ ਹੈ, ਆਪਣੇ ਪਰਿਵਾਰ ਨੂੰ ਦੇਖ ਕੇ ਚੱਲੋ, ਕਿਉਂਕਿ ਮੁੜ ਕੇ ਜਿਹੜਾ ਪਰਿਵਾਰ ਜਿਹੜਾ ਪਿੱਛਾ ਅ, ਪਿੱਛੇ ਜਿਹੜਾ ਰੋਂਦਾ ਬਿਲਕਦਾ ਰਹਿ ਜਾਂਦਾ ਹੈ। ਤੇ ਅੱਜ ਵੀ ਜਿਹੜਾ ਇੱਕ ਪਿਤਾ ਜਿਹੜਾ ਹੈ, ਅੱਖਾਂ ਦੇ ਵਿੱਚ ਉਹਦੇ ਹੰਝੂ ਦੇਖਣ ਨੂੰ ਮਿਲੇ ਨੇ। ਸੋ ਇਸ ਦੇ ਨਾਲ ਜੀ ਕੋਈ ਵੱਡੀ ਅਪਡੇਟ ਮਿਲਦੀ ਹੈ, ਜਲਦ ਤੁਹਾਡੇ ਨਾਲ ਰੂਬਰੂ ਹੋਵਾਂਗੇ। ਹੁਣ ਤੱਕ ਸਾਡੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।